यदि आप।
ਪੰਚਵਟੀ ਮੰਦਰ ਧੂਰੀ में भगवान श्री परशुराम जी की जयंती मनाई गई। धूरी नरेश अत्रि विकास वर्मा। पंचवटी मंदिर धूरी में भगवान श्री परशुराम जयंती बहुत धूमधाम और श्रद्धा के साथ मनाई गई। इस समय मुख्यमंत्री भगवंत मान के ओ एस डी ओंकार सिंह, कांग्रेस पार्टी के सुखपाल खैरा के बेटे मेहताब सिंह खैरा भी हाजिर हुए। धार्मिक और राजनीतिक दलों के नेताओं ने भाग लिया। शुभम शर्मा शुभी महासचिव यूथ कांग्रेस पार्टी, अशोक कुमार लखा चेयरमैन गौ सेवा कमीशन पंजाब, नरेश कुमार मंगी, गुरबख्श सिंह गुड्डू वरिष्ठ नेता कांग्रेस पार्टी, नरेश काला भारतीय जनता पार्टी विधानसभा क्षेत्र प्रभारी रणदीप सिंह देओल। इस दौरान सिमर प्रताप सिंह बरनाला, बीबी जसविंदर कौर खालसा, सुखपाल शर्मा पूर्व chairman market committee Dhuri, Simranjeet Singh Mann M P Sangrur के पोते गोबिंद सिंह सिद्धू, जनक राज मीमसा, तरसेम शर्मा और ब्राह्मण सभा धूरी के पदाधिकारी मौजूद थे।
ਵਾਸਤੇ ਕੰਮ ਕਰ ਰਹੇ ਆ, ਉਹ ਵੀ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਧਾਰਮਿਕ ਮੰਚ ਹੈ, ਇੱਥੇ ਨਹੀਂ ਆਪਾਂ ਜ਼ਿਕਰ ਕਰ ਸਕਦੇ, ਤੇ ਮੌਕਾ ਮਿਲਿਆ ਆਪਾਂ ਨੂੰ ਦੁਬਾਰਾ ਫੇਰ ਤੋਂ। ਤੇ ਹਮੇਸ਼ਾ ਹੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਸਾਰਿਆਂ ਦਾ ਸਾਥ ਦਿੱਤਾ ਤੇ ਸਭ ਦੇ ਲਈ ਕੰਮ ਕੀਤਾ, ਚਾਹੇ ਕਿਸੇ ਨੂੰ ਕੁਝ ਵੀ ਲੱਗਦਾ ਰਹੇ, ਪਰ ਇਹ ਤੋਂ ਸਾਰੇ ਦੇਸ਼ ਦੇ ਲੋਕ ਭਲੀ ਭਾਂਤ ਜਾਣੂ ਨੇ।
इस अवसर पर ब्राह्मण सभा धूरी के पदाधिकारियों द्वारा अतिथियों का सम्मान किया गया तथा इस पर भंडारा भी संगत के लिए अटूट बताया गया।
ਤਾਂ ਮੈਂ ਉਹਨਾਂ ਦਾ ਨੁਮਾਇੰਦਾ ਹੋਣ ਦੇ ਨਾਤੇ ਅੱਜ ਤੁਹਾਨੂੰ ਸਾਰਿਆਂ ਨੂੰ ਭਗਵਾਨ ਪਰਸ਼ੁਰਾਮ ਮਹਾਰਾਜ ਜੀ ਦੇ ਇਸ ਮੌਕੇ ਦੇ ਉੱਪਰ ਬਹੁਤ ਸਾਰੀ ਵਧਾਈ ਦਿੰਦਾ ਤੇ ਤੁਹਾਡੇ ਪਰਿਵਾਰਾਂ ਵਾਸਤੇ ਭਗਵਾਨ ਪਰਸ਼ੁਰਾਮ ਜੀ ਦੇ ਚਰਨਾਂ 'ਚ ਬੇਨਤੀ ਕਰਦਾ ਵੀ ਸਾਰੇ ਸਾਡਾ ਦੇਸ਼ ਸੁਖੀ ਰਹੇ, ਸਾਡਾ ਸ਼ਹਿਰ, ਸਾਡਾ ਨਗਰ, ਸਾਡਾ ਖੇੜਾ ਹਮੇਸ਼ਾ ਵਸਦਾ ਰਹੇ, ਪ੍ਰੇਮ ਪਿਆਰ ਇੱਕ ਦੂਸਰੇ ਦੇ ਨਾਲ ਵਧਦਾ ਰਹੇ। ਤੇ ਇਸੇ ਤਰੀਕੇ ਨਾਲ ਆਪਾਂ ਵੱਖ-ਵੱਖ ਜਿਹੜੇ ਆਪਣੇ ਧਾਰਮਿਕ ਪ੍ਰੋਗਰਾਮ ਹੁੰਦੇ ਆ, ਉਹਨਾਂ ਨੂੰ ਖੁੱਲ੍ਹ ਕੇ ਬਿਨਾਂ ਕਿਸੇ ਡਰ ਤੋਂ ਮਨਾਉਂਦੇ ਰਹੀਏ ਤੇ ਇਕਜੁੱਟ ਹੋ ਕੇ ਮਿਲਦੇ ਰਹੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਵਿਸ਼ੇਸ਼ ਕਰਕੇ ਮੇਰੇ ਮਿੱਤਰ ਅਤਰੀ ਸਾਹਿਬ ਜੀ ਦਾ, ਪੂਰੀ ਬ੍ਰਾਹਮਣ ਸਭਾ ਦਾ, ਜਿਨ੍ਹਾਂ ਨੇ ਅੱਜ ਤੁਹਾਡੇ ਦਰਸ਼ਨ ਕਰਨ ਦਾ ਮੌਕਾ ਦਿੱਤਾ ਤੇ ਭਗਵਾਨ ਪਰਸ਼ੁਰਾਮ ਮਹਾਰਾਜ ਜੀ ਦੇ ਆਸ਼ੀਰਵਾਦ ਲੈਣ ਦਾ ਵੀ ਮੌਕਾ ਮਿਲਿਆ। ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ।
ਮੱਖਣ ਸ਼ਰਮਾ ਜੀ ਚੇਅਰਮੈਨ, ਸਾਡਾ ਹੋਣਹਾਰ ਬੇਟਾ ਸਿਮਰ ਪ੍ਰਤਾਪ ਸਿੰਘ ਬਰਨਾਲਾ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ, ਬੜੀ ਖੁਸ਼ੀ ਦੀ ਗੱਲ ਹੈ।
ਆਇਓ ਥੋੜੀ ਸਾਈਡ ਲੈ ਲਓ, ਥੋੜਾ ਥੋੜਾ ਸਾਰੇ ਵੇ ਥੋੜਾ ਇੱਧਰ ਨੂੰ ਆਈ ਭਾਈ ਸਾਹਮਣੇ ਦੇਖਿਓ। ਇੱਕ ਮਿੰਟ, ਵੇਟ ਵੇਟ, ਓਕੇ।
ਇਹਨਾਂ ਤੋਂ ਬਾਅਦ ਗੁਰਬਖਸ਼ ਸਿੰਘ ਗੁੱਡੂ।
ਸਾਹਮਣੇ ਜੀ। ਥੋੜਾ ਪਿੱਛੇ ਹੋ ਜਾਓ, ਥੋੜਾ ਪਿੱਛੇ ਹੋ ਜਾਓ ਜੀ। ਹਾਂਜੀ, ਥੋੜਾ ਥੋੜਾ ਪਿੱਛੇ ਹੋ ਜਾਓ।
ਗਗਨ ਸਿੰਘ ਹਲਕਾ।
ਹਾਂਜੀ ਪ੍ਰਧਾਨ, ਸਾਹਮਣੇ ਦੇਖਿਓ।
ਆਜੋ ਵੀਰ ਜੀ, ਆਜੋ। ਸਿੰਘ ਧੂਰਾ।
ਚਲੋ ਜੀ, ਆਓ ਮਿੱਠੂ ਜੀ, ਆ ਜਾਓ।
ਗਗਨ ਸਿੰਘ।
ਮਿੱਠੂ ਆ ਜਾਓ। ਕਾਕਾ ਕਿੱਥੇ ਆ? ਪੰਚਵਟੀ ਪਹੁੰਚੇ ਮੰਦਰ 'ਚ, ਕੀ ਕਹੋਗੇ ਇਸ ਮੌਕੇ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਧੰਨਵਾਦ ਕਰਦਾ ਸਾਰੇ ਸਾਡੇ ਸਾਥੀਆਂ ਦਾ ਜੋ ਅੱਜ ਭਗਵਾਨ ਪਰਸ਼ੂਰਾਮ ਜੀ ਦੇ ਚਰਨਾਂ ਚਰਨਾਂ 'ਚ ਸਾਨੂੰ ਲੈ ਕੇ ਆਏ ਆ। ਸਾਡੀ ਟੀਮ ਦਾ ਸਾਰਿਆਂ ਦਾ, ਸ਼ੁ- ਸ਼ੁਭਮ ਸ਼ਰਮਾ ਜੀ, ਮੇਰੇ ਗੋਰਾ ਜੀ, ਐਮਸੀ ਸਾਹਿਬ, ਚੇਅਰਮੈਨ ਸਾਹਿਬ, ਸਾਰੇ ਹੀ ਸਾਡੇ ਜਿਹੜੇ ਇੱਥੇ ਆਏ ਨੇ। ਅ, ਅਸੀਂ ਆਸ਼ੀਰਵਾਦ ਲੈਣ ਆਏ ਜੀ ਪਰਮਾਤਮਾ ਦਾ। ਬੜੀ ਵੱਡੀ ਜੰਗ ਲੜਨ ਚੱਲੇ ਹਾਂ, ਤੁਹਾਨੂੰ ਪਤਾ ਸਾਰਿਆਂ ਨੂੰ। ਸੋ ਅਸੀਂ ਆਸ ਕਰਦੇ ਹਾਂ ਕਿ ਇਸ ਪਰਮਾਤਮਾ ਸਾਨੂੰ ਫਤਿਹ ਕਰਾਊ।
ਵੱਖ ਵੱਖ ਪਿੰਡਾਂ ਦੇ ਵਿੱਚ ਜਾ ਰਹੇ ਹੋ, ਕਿੱਦਾਂ ਦਾ ਪ੍ਰਚਾਰ ਆ, ਕਿੱਦਾਂ ਦਾ ਮਾ- ਮਾਹੌਲ ਲੱਗ ਰਿਹਾ?
ਅਹ ਦੇਖੋ ਜੀ, ਅਸੀਂ ਪਿੰਡਾਂ ਜਾਂਦੇ ਹਾਂ, ਸ਼ਹਿਰਾਂ ਜਾਂਦੇ, ਜਿੱਥੇ ਵੀ ਜਾਂਦੇ ਹਾਂ, ਸਾਨੂੰ ਬਹੁਤ ਲੋਕਾਂ ਦਾ ਪਿਆਰ ਮਿਲ ਰਿਹਾ ਹੈ। ਸਰਦਾਰ ਸੁਖਪਾਲ ਸਿੰਘ ਖਹਿਰਾ ਨੇ ਹਮੇਸ਼ਾ ਲੋਕਾਂ ਦੀ ਆਵਾਜ਼ ਉਠਾਈ ਹੈ ਜੀ। ਪੰਜਾਬ ਵਿੱਚ, ਸਿਰਫ ਸੰਗਰੂਰ ਵਿੱਚ ਨਹੀਂ, ਪੰਜਾਬ ਵਿੱਚ ਕਿਤੇ ਵੀ ਜਿੱਥੇ ਲੋਕਾਂ ਨਾਲ ਅਨਿਆਏ ਹੋਇਆ ਹੋਵੇ ਜਾਂ ਸਰਕਾਰ ਨੇ ਤਸ਼ੱਦਦ ਕੀਤਾ ਹੋਵੇ, ਉੱਥੇ ਸਰਦਾਰ ਸੁਖਪਾਲ ਸਿੰਘ ਖਹਿਰਾ ਉਹਨਾਂ ਲੋਕਾਂ ਦੇ ਨਾਲ ਖੜਨ ਦਾ, ਉਹਨਾਂ ਦੇ ਨਾਲ ਜਾ ਕੇ ਖੜਦੇ ਨੇ, ਹਾਂ ਦਾ ਨਾਰਾ ਮਾਰਦੇ ਨੇ, ਮੋਢੇ ਦੇ ਨਾਲ ਮੋਢਾ ਲਾਉਂਦੇ ਨੇ। ਸੋ ਜਦ ਅਸੀਂ ਸੰਗਰੂਰ ਆਏ, ਸੰਗਰੂਰ ਦੇ ਪਿੰਡਾਂ ਜਾਂਦੇ ਹਾਂ ਤੇ ਉਹੀ ਪਿਆਰ ਸਾਨੂੰ ਲੋਕ ਅੱਜ ਵਾਪਸ ਦੇ ਦਿੰਦੇ।
ਵਿਰੋਧੀ ਪਾਰਟੀ ਦਾ ਕਹਿ ਰਹੇ ਵੀ ਇਹ ਛੁੱਟੀਆਂ ਮਨਾਉਣ ਆਏ ਨੇ ਜਾਂ ਦਸ ਪਿੰਡਾਂ ਦਾ ਨਾਂ ਨਹੀਂ ਪਤਾ ਇਹਨਾਂ ਨੂੰ, ਉਹਨਾਂ ਬਾਰੇ ਕੀ ਕਹਿਣਾ?
ਦੇਖੋ, ਵਿਰੋਧੀਆਂ ਦਾ ਉਹਨਾਂ ਦਾ ਹੁਣ ਇਹ ਜਿਹੜੇ ਵਿਰੋਧੀ ਨੇ ਔਰ ਖਾਸ ਕਰਕੇ ਝਾੜੂ ਵਾਲੇ, ਇਹਨਾਂ ਇਹ ਨਾ ਇਹਨਾਂ ਦਾ ਕੰਮ ਮਖੌਲ ਕਰਨਾ। ਇਹਨੇ ਪਿਛਲੇ ਦੋ ਢਾਈ ਤਿੰਨ ਸਾਲਾਂ ਤੋਂ ਕੋਈ ਕੰਮ ਤਾਂ ਕੀਤਾ ਨਹੀਂ। ਅਸੀਂ ਸੀਐਮ ਸਾਹਿਬ ਦੀ ਕਨਸਟੀਟੂਐਂਸੀ 'ਚ ਬੈਠੇ ਹਾਂ। ਜੇ ਜਿੰਨਾ ਧਿਆਨ ਇਹ ਇੱਕ ਦੂਜੇ ਤੇ ਮਜ਼ਾਕ ਜਾਂ ਟਿੱਪਣੀਆਂ ਜਾਂ ਟਿੱਚਰਾਂ ਕਰਨ ਤੇ ਲਾਉਂਦੇ ਨੇ, ਜੇ ਉਹਨਾਂ ਸਮਾਂ ਇਹ ਅਸਲ 'ਚ ਕੰਮ ਕਰਦੇ ਤੇ ਸ਼ਾਇਦ ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ ਅੱਜ ਸੰਗਰੂਰ 'ਚ ਆਉਣ ਦਾ ਮੌਕਾ ਨਾ ਮਿਲਦਾ। ਇੱਕ ਦੂਜੀ ਗੱਲ, ਇਹ ਕਹਿੰਦੇ ਨੇ ਕਿ ਜੀ ਭੁਲੱਥ ਤੋਂ ਸੰਗਰੂਰ ਆ ਕੇ ਇਹਨਾਂ ਨੇ ਇਲੈਕਸ਼ਨ ਲੜੀ ਹੈ। ਤੁਹਾਨੂੰ ਯਾਦ ਹੋਵੇਗਾ ਕਿ ਦੋ ਹਜ਼ਾਰ ਚੌਦਾਂ ਵਿੱਚ ਅਰਵਿੰਦ ਕੇਜਰੀਵਾਲ ਅ, ਵਾਰਾਣਸੀ ਤੋਂ ਪਾਰਲੀਮੈਂਟ ਦੀ ਇਲੈਕਸ਼ਨ ਲੜਿਆ ਸੀ। ਉਹਦਾ ਕੀ ਆਧਾਰ ਸੀ? ਜਦ ਇਹਨਾਂ ਦਾ ਆਕਾ ਕਰੇ ਤਾਂ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਲੱਗਦੀ, ਤੇ ਅੱਜ ਮੇਰੇ ਖੈ- ਮੇਰੇ ਫਾਦਰ ਖਹਿਰਾ ਸਾਹਿਬ ਜਾ ਰਹੇ ਤੇ ਇਹਨਾਂ ਨੂੰ ਗੱਲ ਚੁੱਭਦੀ ਬੜੀ ਹੈ।
ਸਰ, ਤੁਸੀਂ ਵੀ ਪਿੰਡਾਂ ਵਿੱਚ ਜਾ ਰਹੇ ਹੋ, ਨੌਜਵਾਨਾਂ ਵਿੱਚ ਕਿੱਦਾਂ ਦਾ ਉਤਸ਼ਾਹ ਲੱਗ ਰਿਹਾ?
ਬਹੁਤ ਜ਼ਿਆਦਾ ਵੱਡਾ ਉਤਸ਼ਾਹ ਤੁਸੀਂ ਦੇਖਿਆ ਹੀ ਆ, ਜਦੋਂ ਹੁਣ ਇਕੱਠ ਰੱਖੇ ਨੇ ਬੇਂੜੇ ਪਿੰਡ, ਅ, ਲੱਡਾ ਪਿੰਡ, ਸਾਰੇ ਪਿੰਡ ਬਹੁਤ ਜ਼ਿਆਦਾ ਇਕੱਠ ਹੋ ਰਿਹਾ।
ਹੈਲੋ, ਸਾਰਿਆਂ ਨੂੰ ਬੇਨਤੀ ਹੈ, ਮਾਈਆਂ ਨੂੰ,
ਲੋਕ ਆਪ ਆਪ ਮੁਹਾਰੇ ਆ ਰਹੇ ਨੇ। ਜਿਹੜੇ ਆਪਣੇ ਕਾਂਗਰਸੀ ਵਰਕਰ ਨੇ, ਉਹਨਾਂ ਨੂੰ ਵੀ ਅਪੀਲ ਕਰਦੇ ਆ ਵੀ ਜ਼ੋਰ ਲਾ ਕੇ ਖਹਿਰਾ ਸਾਹਿਬ ਨੂੰ ਜਿਤਾਓ। ਤੁਸੀਂ ਖਹਿਰਾ ਸਾਹਿਬ ਦਾ ਸੁਭਾਅ ਦੇਖੀ ਆ, ਤਾਂ ਕਰਕੇ ਉਹਨਾਂ ਨਾਲ ਉੱਧਰੋਂ ਜਿੱਤੇ ਨੇ, ਝਾੜੂ ਦੀ ਜ਼ਮਾਨਤ ਜ਼ਬਤ ਹੋਈ ਆ। ਜੇ ਉਹਨਾਂ ਦਾ ਸੁਭਾਅ ਵਧੀਆ, ਬਾਂਹ ਫੜ ਕੇ ਗਾਹਾਂ ਚੱਲਦੇ ਨੇ ਲੋਕਾਂ ਨਾਲ।
ਸੂਬੀ ਜੀ, ਤੁਹਾਡਾ ਵਧੀਆ ਇਕੱਠ ਉੱਥੇ ਦੇਖਣ ਨੂੰ ਮਿਲਿਆ ਤੇ ਕਿਵੇਂ ਲੱਗ ਰਿਹਾ ਮਾਹੌਲ ਧੂਰੀ ਦੇ ਵਿੱਚ ਜੀ?
ਮਾਹੌਲ ਪੂਰਾ ਵਧੀਆ ਹੈ। ਪਹਿਲਾਂ ਤਾਂ ਮੈਂ ਸਾਰਿਆਂ ਨੂੰ ਭਗਵਾਨ ਸ਼੍ਰੀ ਪਰਸ਼ੂਰਾਮ ਦੀ ਜਯੰਤੀ ਦੀਆਂ ਮੁਬਾਰਕਬਾਦ ਦੇਣਾ ਚਾਹੁੰਦਾ ਔਰ ਆਸ ਕਰਦਾ ਕਿ ਭਗਵਾਨ ਪਰਸ਼ੂਰਾਮ ਜੀ ਦਾ ਆਸ਼ੀਰਵਾਦ ਤੁਹਾਡੇ ਤੇ ਤੁਹਾਡੇ ਪੂਰੇ ਪਰਿਵਾਰ ਤੇ ਸਦਾ ਬਣੇ ਰਹੇ। ਔਰ ਨਾਲ ਹੀ ਲੋਕਾਂ ਦਾ ਉਤਸ਼ਾਹ ਤੁਸੀਂ ਉਸ ਦਿਨ ਵੀ ਆ ਕੇ ਦੇਖਿਆ ਤੇ ਤੁਹਾਨੂੰ ਹੁਣ ਪਤਾ ਵੀ ਹੈ ਸ਼ਹਿਰ ਦਾ ਕੀ ਮਾਹੌਲ ਹੈ ਕਿ ਸਾਰੇ ਲੋਕ ਚਾਹੁੰਦੇ ਹੈ ਕਿ ਜਿਹੜੇ ਹੱਕ ਸੱਚ ਦੀ ਪਹਿਰੇ ਤੇ ਹਮੇਸ਼ਾ ਆਪਣੀ ਸੁਣਵਾਈ ਕਰਦੇ ਆ, ਹਮੇਸ਼ਾ ਲੜਦੇ ਆ, ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ ਵੋਟਾਂ ਪਾਉਣਗੇ ਔਰ ਚਾਰ ਤਰੀਕ ਨੂੰ ਨਤੀਜੇ ਤੁਹਾਡੇ ਸਾਹਮਣੇ।
ਲੋਕ ਕਹਿ ਰਹੇ ਸੀ ਕੋਈ ਵਿਰੋਧੀ ਪਾਰਟੀ ਵੀ ਗੋਲਡੀ ਦੇ ਜਾਣ ਦਾ ਕਾਰਨ ਕੋਈ ਘਾਟਾ ਪਊਗਾ, ਕੀ ਲੱਗ ਰਿਹਾ ਵੀ ਪੈ ਰਿਹਾ ਕਿ ਨਾ ਜੀ?
ਗੋਲਡੀ ਦੇ ਜਾਣ ਨਾਲ, ਗੋਲਡੀ ਦੇ ਰਹਿਣ ਨਾਲ ਵੀ ਪਹਿਲਾਂ ਤੁਹਾਨੂੰ ਪਤਾ ਕਾਂਗਰਸ ਕਿੱਥੇ ਸੀ, ਅੱਜ ਕਾਂਗਰਸ ਕਿੱਥੇ ਹੈ, ਇਹ ਤੁਹਾਨੂੰ ਪਤਾ ਹੈ। ਉਦੋਂ ਦਾ ਠਾਠਾ ਮਾਰਦਾ ਇਕੱਠ, ਮੈਨੂੰ ਤਾਂ ਮੈਨੂੰ ਬੋਲਣ ਦੀ ਲੋੜ ਨਹੀਂ ਹੈ, ਉਦੋਂ ਤੁਸੀਂ ਆਪ ਸਭ ਨੇ ਦੇਖਿਆ ਕਿ ਕਾਂਗਰਸ ਪਾਰਟੀ ਮਜ਼ਬੂਤ ਹੈ ਕਿ ਕਮਜ਼ੋਰ ਹੈ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਲੋਕਾਂ ਨੂੰ ਇੱਕੋ ਹੀ ਸੁਨੇਹਾ ਦੇਣਾ ਚਾਹੁੰਦੇ ਹਾਂ, ਜੇ ਤੁਸੀਂ ਚਾਹੁੰਦੇ ਹੋ ਕਿ ਹਰ ਦੁੱਖ ਸੁੱਖ ਦੇ ਵਿੱਚ ਤੁਹਾਡੀ ਲੜਾਈ ਲੜੇ, ਕਿ ਉਹ ਇੱਕੋ ਹੀ ਇੱਕ ਸ਼ਖਸ ਹੈ ਜੋ ਸੁਖਪਾਲ ਸਿੰਘ ਖਹਿਰਾ ਸਾਹਿਬ ਨੇ, ਜਿਨ੍ਹਾਂ ਨੇ ਪਾਰਟੀ ਤੋਂ ਉੱਪਰ ਉੱਠ ਕੇ, ਚਾਹੇ ਪਾਰਟੀ ਉਹਦੇ ਪਾਲਿਸੀ ਦੇ ਨਾਲ ਨਹੀਂ ਚੱਲਦੀ, ਪਾਰਟੀ ਉਹ ਮੁੱਦੇ ਤੇ ਨਹੀਂ ਉੱਠਦੀ ਸੀ, ਪਰ ਖਹਿਰਾ ਸਾਹਿਬ ਹਮੇਸ਼ਾ ਉਸ ਦੀ ਆਵਾਜ਼ ਬੁਲੰਦ ਕਰਦੇ ਰਹੇ ਹੈ, ਹਮੇਸ਼ਾ ਉਹ ਮੁੱਦੇ ਚੱਕਦੇ ਰਹੇ ਹੈ ਤੇ ਸਾਡੀ ਪੂਰੀ ਵਿਸ਼ਵਾਸ ਹੈ ਕਿ ਸਾਡੇ ਲੋਕਾਂ ਦਾ ਪੂਰਾ ਵਿਸ਼ਵਾਸ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਉਹ ਖਹਿਰਾ ਸਾਹਿਬ ਨੂੰ ਵੋਟਾਂ ਪਾ ਕੇ ਜਿਤਾਉਣਗੇ।
ਮੱਖਣ ਸ਼ਰਮਾ ਜੀ ਚੇਅਰਮੈਨ, ਸਾਡਾ ਹੋਣਹਾਰ ਬੇਟਾ ਸਿਮਰ ਪ੍ਰਤਾਪ ਸਿੰਘ ਬਰਨਾਲਾ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ, ਬੜੀ ਖੁਸ਼ੀ ਦੀ ਗੱਲ ਹੈ।
ਅੱਜ ਖੁਸ਼ੀ ਦਾ ਦਿਨ ਹੈ ਤੇ ਸਮਾਜ ਨੂੰ ਹਰੇਕ ਧਰਮ ਦਾ ਸਤਿਕਾਰ ਕਰਨਾ ਚਾਹੀਦਾ ਤੇ ਅੱਜ ਇਹਨਾਂ ਦਾ ਇੱਕ ਬਹੁਤ ਪਵਿੱਤਰ ਧਾਰਮਿਕ ਦਿਵਸ ਹੈ ਤੇ ਅਸੀਂ ਪਾਰਟੀ ਵੱਲੋਂ ਨਤਮਸਤਕ ਹੋਣ ਨੂੰ ਆਏ ਹਾਂ, ਸਾਰਿਆਂ ਨੂੰ ਆਸ਼ੀਰਵਾਦ ਦੇਣ ਨੂੰ ਆਏ ਹਾਂ ਤੇ ਰੱਬ ਭਗਵਾਨ ਭਲਾ ਕਰਨ ਸਮਾਜ ਦਾ ਤੇ ਸਮਾਜ ਨੂੰ ਸਹੀ ਦਿਸ਼ਾ ਦਿਖਾਉਣ ਤੇ ਜਿਹੜੀ ਅੱਜ ਕੱਲ੍ਹ ਸਮਾਜ ਨੂੰ ਵੰਡਣ ਦੀ ਤਾਕਤਾਂ ਹੈਗੀਆਂ, ਜਿਹੜੇ ਵੱਖ-ਵੱਖ ਧਰਮਾਂ ਦੇ ਲੋਕਾਂ ਨੂੰ ਜਾਤ ਪਾਤ ਜਾਤ ਪਾਤ ਦੇ ਆਧਾਰ 'ਤੇ ਵੰਡ ਰਹੇ ਆ, ਉਹਦੀ ਰੋਕ ਕਰਨ ਵਾਸਤੇ ਗੁਰੂ ਮਹਾਰਾਜ ਉਹਨਾਂ ਲੋਕਾਂ 'ਤੇ ਆ ਕੇ ਬਖਸ਼ਿਸ਼ ਕਰੇ।